ਗੁਰੂ ਕਾਜੀ ਨ왈ਕ ਸਿੰਘ ਸਾਹਿਬਾਨ ਜੀ ਬੜਕੇ ਜਿਦਾ ਵਹਿਮੂ ਦੀ ਕਹਾਣੀ ਹੈ ਸੰਗਤ ਜੀ ਕੋਸਤਨ ਪਹਿਲਾ ਆਪਾਂ ਆਪਣੇ ਫੇਸ ਤੇ ਇੱਕ ਵੀਡੀਓ ਪਾਈ ਸੀਗੀ ਪਿੰਡ ਤਾਂ ਲੈ ਕੇ ਝੁਲਾ ਮੋਗਾ ਇਥੋਂ ਦੀ ਇੱਕ ਨਵਾਲਗ ਬੱਚੀ ਪੂਰੀ ਸਰਭੀ ਕੁੜਨਾ ਸੀ ਕੁੜੀ ਦਾ ਇੱਕ ਕਾਲਾ ਸਿਰ ਦੀ ਬੱਚੀ ਸੀਗੀ ਉਹ ਬੱਚੀ ਨੂੰ ਵਗੜਾ ਕੇ ਭੋਖੇ ਨਾਲ ਉਹਦੇ ਜਾਲੀ ਕਾਗਜ਼ਤ ਬਣਾ ਕੇ ਕੋਈ ਬੰਦਿਆਂ ਵੱਲੋਂ ਤੇ ਵਿੱਚ ਇੱਕ ਦੋ ਬੁੜੀਆਂ ਦਾ ਹੱਥ ਆ ਉਹਨਾਂ ਦੇ ਨਾਲ ਮਤਲਬ ਉਹ ਕੁੜੀ ਨੂੰ ਇੱਥੋਂ ਘਰੋਂ ਲੈ ਕੇ ਸੀਗੇ ਤੇ ਜਦੋਂ ਪਰਿਵਾਰ ਨੇ ਤੇ ਜਥੇਬੰਦੀਆਂ ਨੇ ਉਹਦੀ ਪ੍ਰਸਤਾਵ ਕੀਤੀ ਕਿ ਕੁੜੀ ਦੇ ਜਿਹੜੇ ਕਾਲਜੋਂ ਸਾਰੇ ਜਾਲੀ ਬਣਾਏ ਗਏ ਕੁੜੀ ਹੈਗੀ ਆ ਨਵਾਲ ਕੋ 15 ਸਾਲ ਦੀ 15.5 ਸਾਲ ਦੀ ਪਰ ਬੱਚੀ ਦਾ ਜਿਹੜਾ ਵਿਆਹ ਏ ਉਹ 19 ਸਾਲ ਦੀ ਬਣਾ ਕੇ ਕੀਤਾ ਜਾਏਗਾ ਤੇ ਅੱਜ ਨਗਰ ਨੇ ਇਕੱਠ ਕੀਤਾ ਸਰਪੰਚ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ ਦੀ ਦੇ ਮੈਂਬਰ ਬੀਬੀ ਕਮਲਜੀਤ ਕੌਰ ਬਾਕੀ ਸਮੂਹ ਪੰਚਾਇਤ ਤੇ ਨਗਰ ਦੇ ਸਾਡੇ ਵੀਰ ਤੇ ਆਪਣੇ ਨਾਲ ਦਾਸ ਬਾਰੇ ਆਪ ਜਾਣ ਨੂੰ ਗੁਰਦੀਪ ਸਿੰਘ ਖਾਲਸਾ ਸਰਬੱਤ ਸਾਹਿਬ ਭਲਾ ਸੰਗਾ ਮੰਚ ਜਗੇ ਮੁੰਡੀ ਮੁਖ ਤੇ ਵਾਦਰ ਪੰਜਾਬ ਸਰਦਾਰ ਕਰਦੇਵ ਸਿੰਘ ਜੀ ਸਰਪੰਚ ਕਮਾਲ ਕੇ ਜੁਆਇੰਟ ਸੈਕਟਰੀ ਪੰਜਾਬ ਸਰਦਾਰ ਬਲਦੇਵ ਸਿੰਘ ਜੀ ਜਥੇਦਾਰ ਮਾਲਵਾ ਜੋਨ ਨਗਰਾਂ ਜਥੇਦਾਰ ਤੇ ਬਾਬਾ ਦਰਸ਼ਨ ਸਿੰਘ ਜੀ ਅਖਰ ਕਮੇਟੀ ਦਸ਼ਮੀ ਤਾਨਾ ਕਰ ਸਿੰਦਾ ਸਿੰਘ ਜੀ ਆਪਣੇ ਪ੍ਰਧਾਨ ਐਸੀ ਰੰਗ ਬੀਜੇਪੀ ਜਤਵਿੰਦਰ ਸਿੰਘ ਜੀ ਖੋਪੀਪਾਪਾ ਤੇ ਸੁਪਾਲ ਸਿੰਘ ਮੈਂਬਰ ਇਕੋ ਗੀਤ ਚਾਰੇ ਵੀਰ ਅੱਜ ਪਰਿਵਾਰ ਦੀ ਮਦਦ ਲਈ ਅੱਜ ਇੱਕ ਮੁੱਠ ਹੋਇਆ ਸਰਪੰਚ ਸਾਹਿਬ ਨੇ ਹੁਣ ਸਾਡੇ ਨਾਲ ਗੱਲਾਂ ਕਰਦੇ ਹਟੇ ਕਿ ਅਸੀਂ ਉਸ ਬੱਚੀ ਨੂੰ ਘਰੇ ਲੈ ਜਾ ਕੇ ਰੱਖਾਂਗੇ ਖੁੱਲਾ ਬਿਆਨ ਉਹਨਾਂ ਦਾ ਐਸੇ ਬੱਚੀ ਨੂੰ ਘਰੇ ਲੈ ਕੇ ਹਟਾਂਗੇ ਤੇ ਜਿਹੜੇ ਦੋਸ਼ੀਆਂ ਨੇ ਇਹ ਕਰਤੂਤ ਕੀਤੀ ਆ ਉਹਨਾਂ ਨੂੰ ਲੱਖਾਂ ਦੇ ਪਿੱਛੇ ਵੀ ਦਿਵਾਉਂਦੇ ਹੁਣ ਅਸੀਂ ਤੁਹਾਨੂੰ ਇੱਕ ਸੰਗਤ ਦੀ ਚੀਜ਼ ਵਖਾਉਣੀ ਆ ਉਹ ਇਹ ਆ ਕਿ ਆ ਜਿਹੜੀ ਸਰਪੰਚਾ ਦੇਖਦੇ ਇੱਕ ਨਹੀਂ ਆ ਇਹ ਮੇਰੀ ਜੀਵਨੀ ਦੇ ਜਨਮ ਤਰੀਕ ਇਹ ਕੁੜੀ ਦੀ ਜਨਮ ਤਰੀਕ ਆ ਭਾਈ ਮੇਰੇ ਅੱਗੇ ਦਿਖਾਵਾ ਵਾਲੀ ਚੌਂਕੀਦਾਰ ਵਾਲੀ ਇਹ ਚੌਂਕੀਦਾਰ ਵਾਲੀ ਜਨਮ ਤਰੀਕ ਆ ਸੰਗਤ ਦੀ ਦੇਖਿਓ ਇਹ ਚੌਂਕੀਦਾਰ ਵਾਲੀ ਜਨਮ ਤਰੀਕ ਆ ਇਹਦੇ ਵਿੱਚ ਕੁੜੀ ਦੀ ਜਿਹੜੀ ਉਮਰ ਆ ਉਹ ਬਣਦੀ ਹੈਗੀ ਆ 15.5 ਸਾਲ ਆ ਡੀਸੀ ਸਾਹਿਬ ਤੋਂ ਨਿਕਲੀ ਜਿਹੜੀ ਆ ਡੀਸੀ ਸਾਹਿਬ ਤੋਂ ਨਿਕਲੀ ਆ ਆਨਲਾਈਨ ਔਨਲਾਈਨ ਉਹ ਦਿਖਾਓ ਜਿਹੜੀ ਝੂਠੀ ਬਣਾਈ ਆ ਅੱਗ ਬੁੰਦੇ ਆ ਜੇਲੀ ਆ ਆਹ ਸੰਗਤ ਜੀ ਸੁਣਾਈ ਕਰਦੇ ਆ ਜਾਲੀ ਜਿਹੜੀ ਬਣਾਈ ਵੀ ਆ ਉਹਨਾਂ ਬੰਦਿਆਂ ਵੱਲੋਂ ਤੇ ਹੁਣ ਇਹ ਚੀਜ਼ ਦਾ ਜਿਹੜਾ ਫੈਸਲਾ ਏ ਉਹ ਸੰਗਤ ਨੇ ਵੀ ਕਰਨਾ ਏ ਕਿਉਂਕਿ ਇਹਨਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਬੜਾ ਗੰਦ ਪਾਇਆ ਏ ਕੁਝ ਐਸੇ ਲੋਕ ਜਿਹੜੇ ਛੋਟੀਆਂ ਛੁਟੀਆਂ ਬੱਚੀਆਂ ਨੂੰ ਉਹਨਾਂ ਨੂੰ ਢੜਕਾਉਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਬੱਚੀਆਂ ਦੀਆਂ ਵੀਡੀਓ ਬਣਾ ਕੇ ਜਾਂ ਫੋਟੋ ਐਡਿਟ ਕਰਕੇ ਉਹਨਾਂ ਬੱਚਿਆਂ ਨੂੰ ਬਲੈਕਮੇਲ ਕਰਦੇ ਆ ਜੇ ਬੱਚਿਆਂ ਨੂੰ ਬਲੈਕਮੇਲ ਕਰਕੇ ਤੇ ਫਿਰ ਬੱਚਿਆਂ ਨੂੰ ਭੁਜਾ ਕੇ ਲੈ ਕੇ ਜਾਂਦੇ ਆ ਉਹਨਾਂ ਦਾ ਸਾਥ ਦੇਣ ਵਾਲੀ ਇੱਕ ਔਰਤ ਉਹਨੂੰ ਔਰਤ ਨਹੀਂ ਕਹਿ ਸਕਦਾ ਮੈਂ ਉਸਨੂੰ ਰਾਖਸ਼ੀ ਹੀ ਕਹੂੰਗਾ ਜਿਨੇ ਇੱਕ ਪਰਿਵਾਰ ਦੀ ਨਵਾਲਕ ਬੱਚੀ ਨੂੰ ਬੱਚੀ ਦੀ ਮਾਂ ਬਣ ਕੇ ਸਕੂਲ ਦੇ ਵਿੱਚ ਛੁੱਟੀ ਗੋਮੀ ਰਹੀ ਆ ਉਸ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਹੁਣ ਅਸੀਂ ਆਪਣੀ ਜਥੇਬੰਦੀ ਵੱਲੋਂ ਤੇ تشਵੀਕਤਾ ਨਾਲ ਵੱਲੋਂ ਇਹ ਪ੍ਰਸ਼ਾਸਨ ਨੂੰ ਖੋਲ ਕੇ ਅਪੀਲ ਕਰਦੇ ਆ ਕਿ ਭਾਈ ਸਾਰੇ ਤੁਹਾਡੇ ਕੋਲੇ ਪ੍ਰੂਫ ਆ ਗਏ ਹੁਣ ਸਾਰੇ ਪ੍ਰੂਫ ਆ ਗਏ ਆ ਬੱਚੀ ਨਵਾਲਿਕਾ ਇਹ ਪ੍ਰੂਫ ਹੋ ਗਿਆ ਮਾਨਯੋਗ ਐਸਐਚਓ ਸਾਹਿਬ ਗੱਲ ਕਰਾਂ ਉਸ ਦਿਨ ਤੁਸੀਂ ਸਾਡੇ ਨਾਲ ਮਤਲਬ ਗੱਲਬਾਤ ਤਿੰਨੀ ਕੀਤੀ ਆ ਕਿ ਸਾਡੇ ਕੋਲ ਤੁਸੀਂ ਪ੍ਰੂਫ ਲਿਆਓ ਤੇ ਉਹਨਾਂ ਨੂੰ ਸਲਾਖਾ ਪਿੱਛੇ ਮੈਂ ਦਿੰਨਾ ਏ ਤੇ ਅੱਜ ਆ ਜਿਹੜੇ ਪ੍ਰੂਫ ਆ ਆ ਮਿਲ ਗਏ ਆ ਤੇ ਹੁਣ ਸਲਾਖਾ ਪਿੱਛੇ ਭਾਈ ਤੂੰ ਦੇਣਾ ਉਹਨਾਂ ਨੂੰ ਹਾਈ ਕੋਰਟ ਦੇ ਤੇ ਹਾਈ ਕੋਰਟ ਨੇ ਵੀ ਇਹ ਹਾਈ ਕੋਰਟ ਨੇ ਵੀ ਪ੍ਰੂਫ ਕਰ ਦਿੱਤਾ ਏ ਕਿਹੜੀ ਬੱਚੀ ਆ 15.5 ਸਾਲ ਦੀ ਆ ਤੇ ਹੁਣ ਇਹਦਾ ਜਵਾਬ ਜਿਹੜਾ ਤੁਸੀਂ ਦਿਓ ਜਾਂ ਮਾਨਯੋਗ ਐਸਪੀ ਸਾਹਿਬ ਦੇ ਆ ਇਸ ਨਗਰ ਨੇ ਅੱਜ ਪੂਰਾ ਇਹ ਆਪਣਾ ਇੱਕ ਮੁੱਠ ਹੋ ਕੇ ਤੇ ਪ੍ਰਵਾਦ ਦੇ ਨਾਲ ਖੜ ਗਿਆ ਏ ਮੈਂ ਸਰਪੰਚ ਸਾਹਿਬ ਵੱਲੋਂ ਬੇਨਤੀ ਕਰਮੀ ਚਾਹਾਂ ਕਿ ਸਰਪੰਚ ਸਾਹਿਬ ਆਪਣੇ ਵੱਲੋਂ ਦੋ ਚਾਰ ਸ਼ਬਦ ਬੁੱਲੜ ਬੱਚੀ ਲਈ ਤੇ ਪਰਿਵਾਰ ਲਈ ਮੈਂ ਬਾਬਾ ਜੀ ਤੇ ਜੱਥੇਬੰਦੀ ਆਈ ਆ ਤੇ ਨਗਰ ਕੈਂਟ ਦੇ ਪ੍ਰਮੁਖ ਤੇ ਨੀੜੋ ਜੀ ਤੇ ਮੈਂਬਰ ਤੇ ਨਗਰ ਨਿਵਾਸੀਓ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ ਤੇ ਕਿਹੜਾ ਸਾਥ ਦੇਣ ਤੇ ਪਰਿਵਾਰ ਦਾ ਪਹਿਲਾ ਤਾਂ ਮੈਂ ਧੰਨਵਾਦ ਕਰਦਾ ਆ ਬਾਬਾ ਜੀ ਦਾ ਇੰਨੀ ਦੂਰੋਂ ਚੱਲ ਕੇ ਆਏ ਇਹ ਇੱਕ ਨਾ ਰਹਿਤ ਆ ਸਾਡੇ ਪਿੰਡ ਦੇ ਵਿੱਚ ਬਹੁਤ ਭੈੜੀ ਜਿਹੜੇ ਪਿੰਡੋਂ ਚੱਕ ਕੇ ਤੇ ਪਿੰਡ ਵਿਆਹ ਕਰਾਈ ਜਾਂਦੇ ਆ ਅਸੀਂ ਇਹਨਾਂ ਨੂੰ ਕਦੇ ਵੀ ਮਾਫ਼ ਨਹੀਂ ਕਰਾਂਗੇ ਇੱਕ ਮਤਲਆਉਣ ਲੱਗੇ ਆ ਅਸੀਂ ਇਹਨਾਂ ਲੋਕਾਂ ਦਾ ਬਾਈਕਾਡ ਕਰਾਂਗੇ ਜਿਹੜੇ ਪਿੰਡ ਤੇ ਪਿੰਡ ਵਿਆਹ ਕਰਾਉਂਦੇ ਆ ਫੇਰ ਦੂਜਾ ਚੋਰ ਮੇਹ ਕਰਦੇ ਆ ਜਾਣ ਤਰੀ ਗਲਤ ਬਣਾਉਂਦੇ ਆ ਫੇਰ ਉਹਦਾ ਮਾਰੇ ਬੰਦੇ ਦਾ ਸਾਥ ਦੇ ਕੇ ਉਹਦਾ ਵਿਆਹ ਕਰਦੇ ਆ ਮਰਗਤ ਕੋੜੋ ਇਹਨੂੰ ਸਜ਼ਾ ਦੇਊਗੀ ਜਿਹੜੀ ਪਿੰਡ ਦੀ ਪੰਚਾਇਤ ਆ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਉਹਨਾਂ ਦੇ ਟੈਂਟ ਪਹਿਖ ਪਹਿਖ ਚ ਜਿਹੜਾ ਇਹ ਵਿਧੇ ਗਲਤੀਆਂ ਕਰਿਆ ਫੱਜਰ ਗਲਤੀਆਂ ਉਹਨੂੰ ਵੀ ਅਸੀਂ ਪੰਜਾਬ ਵਾਲੇ ਕਦੇ ਵੀ ਮਾਫ਼ ਨਹੀਂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਵੇਦ ਸਿੰਘ ਜੀ ਆਪਣੇ ਵਿਚਾਰ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਵੇਂ ਕਰਨ ਵਾਲਾ ਚਲਦਾ ਵੀਰ ਨਗ ਸਿੰਘ ਭਾਰਤ ਪੰਜਾਬ ਜਗੂਤਾ ਸਿੰਘ ਸਾਹਿਬ ਜੱਜਦਾਰ ਬਾਬਾ ਮਿੱਤੇ ਸਿੰਘ ਤੋਂ ਕਿਹ ਵੱਡਾ ਦਾਸ ਬਲਦੇ ਸਿੰਘ ਜੀ ਜੋ ਕੋਈ ਮਾਲਵਾ ਜੋੜ ਤੋਂ ਤੇ ਨਿਵਾ ਰਹੇ ਆ ਆਪ ਦੀ ਗੁਰਦੇ ਪੈਰੋ ਸਾਰਾ ਕੁਝ ਸਦਜੀਤ ਸਿੰਘ ਨੇ ਜਾਣਨਾ ਪੁਆਈ ਦਿੱਤਾ ਏ ਸਾਡੇ ਜਿਹੜੇ ਕਿ ਧੀ ਧਿਆਨੀਆਂ ਵਾਸਤੇ ਹਮੇਸ਼ਾ ਦਿਨ ਤੋਂ ਰਾਤ ਜਿਹੜੇ ਸਮਾਵਾ ਨਿਵਾ ਰਹੇ ਆ ਤੇ ਬਾਕੀ ਸਰਪੰਚ ਸਾਹਿਬ ਦਾ ਵੀ ਬਹੁਤ ਵਧੀਆ ਵਿਚਾਰ ਹੈ ਇਧਣੇ ਵੀ ਮਤੇ ਬਹੁਤ ਵਧੀਆ ਪਾਏ ਆ ਅਸੀਂ ਜਿਹੜਾ ਕਿ ਇਹਨਾਂ ਨੂੰ ਵੀ ਭਰੋਸਾ ਦਵਾ ਰਹੇ ਆ ਜਿਹੜੀਆਂ ਜੱਥੇਬੰਦੀਆਂ ਹੁੰਦੀਆਂ ਇਹ ਗਰੀਬ ਗੁਰਦੇ ਦੀ ਸਹਾਇਤਾ ਕਰਦਾ ਉਸੇ ਪਾਸ਼ਾ ਦੇ ਕੰਦ ਸਾਧਿਆ ਸਭ ਤੋਂ ਪਹਿਲਾਂ ਦੇਖੋ ਆ ਜਿਹੜਾ ਜੱਲ ਇਹਨੂੰ ਬਣਾਈ ਜਾਂ ਜਰਮ ਤਰੀਕੇ ਤਰਵੰਦੀ ਦਾ ਗਰੁਪ ਆ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਚੱਕ ਕੇ ਇਹਨਾਂ ਨੂੰ ਸਾਖਾਂ ਦੇ ਵਿੱਚ ਸਿਚਾਇਆ ਜਾਵੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਫਿਰ ਜਥੇਬੰਦੀਆਂ ਜਿਹੜਾ ਆਪ ਐਕਸ਼ਨ ਲੈਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 31 ਇੱਕ ਹੋਰ ਕੱਸੀਏ ਮਾਨਯੋਗ ਐਸਐਸਪੀ ਸਾਹਿਬ ਹੁਣ ਤੁਹਾਡੇ ਕੋਲੇ ਸਾਰਾ ਪ੍ਰੂਫ ਆ ਗਿਆ ਏ ਅਸੀਂ ਤੁਹਾਨੂੰ ਦੋਨਾਂ ਜਥੇਬੰਦੀਆਂ ਵੱਲੋਂ ਦਸ ਪੱਥ ਵੱਲੋਂ ਤੇ ਆਪਣੀ ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਨ ਕੇ ਤੇ ਦਸ਼ਮੇਸ਼ਤਾ ਦਾਲ ਵੱਲੋਂ ਇਹ ਬੇਨਤੀ ਕਰਨ ਲੱਗੇ ਆ ਕਿ ਤੁਹਾਡੇ ਕੋਲੇ 2 ਜਾਂ 3 ਦਿਨ ਦਾ ਸਮਾਂ ਹੈ ਅਸੀਂ ਤੁਹਾਡੇ ਦਫ਼ਤਰ ਦੇ ਮੂਹਰੇ ਤਰ੍ਹਾਂ ਲਾਉਣ ਲਈ ਸਾਨੂੰ ਮਜਬੂਰ ਨਾ ਹੋਣਾ ਪਵੇ ਤਵੰਡੀ ਕੋ ਲੈ ਕੇ ਜਿੱਥੋਂ ਤੱਕ ਵਿਆਹ ਹੋਇਆ ਏ ਚੰਡੀਗੜ੍ਹ ਤੱਕ ਸਾਨੂੰ ਉਹ ਬੰਦੇ ਸਾਡੇ ਸਾਹਮਣੇ ਚਾਹੀਦੇ ਆ ਉਹਨਾਂ ਸਾਰੇ ਦੇ ਪਰਚਾ ਹੋਣਾ ਚਾਹੀਦਾ ਏ ਇਹ ਗੱਲ ਅਸੀਂ ਮਤਲਬ ਪੂਰੀ ਆਪਦੀ ਧਲੇ ਨਾਲ ਮੰਨ ਕਰ ਰਹੇ ਆ ਕਿ ਸਾਨੂੰ ਉਹਨਾਂ ਬੰਦੇ ਦੇ ਪਰਚਾ ਹੋਣਾ ਚਾਹੀਦਾ ਕਿਉਂਕਿ ਇਹੋ ਜਿਹੇ ਰਾਂਗ ਸੇਸ ਜਿਹੜੇ ਬੱਚੀਆਂ ਨੂੰ ਨਿੱਕੇ ਨਿੱਕੇ ਬੱਚਿਆਂ ਦੇ ਗਲਤ ਸਰਟੀਫਿਕੇਟ ਬਣਾ ਕੇ ਤੇ ਲੋਕਾਂ ਦੀਆਂ ਧੀਆਂ ਨੂੰ ਘਰੋਂ ਭਜਾਉਂਦੇ ਆ ਨਾ ਇਹਨਾਂ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੇ ਇਹ ਬੰਦੇ ਅੱਜ ਖੁੱਲੇ ਰਹਿ ਗਏ ਅੱਜ ਇਹਨਾਂ ਬੰਦਿਆਂ ਤੇ ਕੋਈ ਕਾਰਵਾਈ ਨਾ ਹੋਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੈਂਦੀਆਂ ਧੀਆਂ ਪੈਣਾ ਇਹਨਾਂ ਕੁੱਤਿਆਂ ਨੇ ਭਜਾਉਣੀਆਂ ਏ ਤੇ ਇਹ ਕੁੱਤੇ ਹੋਰ ਕਿੰਨੀਆਂ ਧੀਆਂ ਪੈਣ ਨੂੰ ਵਧਣਗੇ ਸੋ ਬੇਨਤੀ ਆ ਕਿ ਇਹਨਾਂ ਨੂੰ